ਸੰਧ ਇਨੈ ਉਨ ਕੈ ਸੰਗ ਕਈ, ਹੇਤ ਕਥਾ ਪੂਰਨ ਇਤ ਭਈ। ਦੋਹਰਾ। ਆਲਸੂਨ ਕਹਿ ਮਾਰ ਕਹਿ ਮਾਰ ਕੈ ਇਹ ਦਿਸ ਕੀਓ ਪਿਆਨ। ਭਾਂਤ ਅਨੇਕਨ ਕੇ ਕਰੇ ਪੁਰ ਆਨੰਦ ਸੁਖ ਆਨ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਦੌਨ ਜੁਧ ਵਰਣਨੰ ਨਾਮ ਨੌਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ। ਚੌਪਈ। ਬਹੁਤ ਬਰਖ ਇਹ ਭਾਂਤ ਬਿਤਾਏ, ਚੁਣ ਚੁਣ ਚੋਰ।
ਹਾਂਜੀ, ਵਰਣਨ ਨਾਮ ਨੌਮੋ ਧਿਆਏ।
ਨੌਮੋ
ਹੈਂ, ਨੌਮੋ ਆ ਵੀ ਸਾਡੇ। ਚਲੋ।
ਚੌਪਈ। ਬਹੁਤ ਬਰਖ ਇਹ ਭਾਂਤ ਬਿਤਾਏ, ਚੁਣ ਚੁਣ ਚੋਰ ਸਭੈ ਗਹਿ ਘਾਏ। ਕੇਤਕ ਭਾਜ ਸ਼ਹਿਰ ਤੇ ਗਏ, ਭੂਖ ਮਰਤ ਫਿਰ ਆਵਤ ਭਏ। ਤਬ ਲੋ ਖਾਨ ਦਿਲਾਵਰ ਆਏ, ਪੂਤ ਆਪਨ ਹਮ ਔਰ ਪਠਾਏ। ਦੁਐਕ ਘਰੀ ਬੀਤੀ ਨਿਸ ਜਬੈ, ਚੜਤ ਕਰੀ ਖਾਨਨ ਮਿਲ ਤਬੈ। ਜਬ ਦਲ ਪਾਰ ਨਦੀ ਕੇ ਆਇਓ, ਆਨ ਆਲਮੈ ਹਮੈ ਜਗਾਇਓ। ਸ਼ੋਰ ਪਰੈ ਸਭ ਹੀ ਨਰ ਜਾਗੇ, ਗਹਿ ਗਹਿ ਸ਼ਸਤਰ ਵੀਰ ਰਿਸ ਪਾਗੇ। ਛੂਟਨ ਲਗੀ ਤੁਫੰਗੈ ਤਬ ਹੀ, ਗਹਿ ਗਹਿ ਸ਼ਸਤਰ ਰਿਸਾਨੇ ਸਭ ਹੀ। ਕਰੂਰ ਭਾਂਤ ਤਿਨ ਕਰੀ ਪੁਕਾਰਾ, ਸ਼ੋਰ ਸੁਨਾ ਸਰਤਾ ਕੇ ਪਾਰਾ। ਭੁਜੰਗ ਪ੍ਰਿਆਤ ਛੰਦ। ਬਜੀ ਭੇਰ ਪੁੰਕਾਰ ਧੁੰਕੇ ਨਗਾਰੇ। ਧੁੰਕੇ
ਧੁੰਕੇ
ਉਧਰ ਹੈ ਨਹੀਂ ਮੇਰੇ ਕੋਲ।
ਤੋ ਇੱਥੇ ਧੁੰਕੇ ਹੈ ਨਹੀਂ ਵੀਰ, ਧੁੱਕੇ ਤਾਂ ਨਹੀਂ, ਟਿੱਪੀ ਲੱਗਣੀ ਧੁੰਕੇ ਨਗਾਰੇ।
ਬਜੀ ਭੇਰ ਪੁੰਕਾਰ ਧੁੰਕੇ ਨਗਾਰੇ, ਮਹਾਬੀਰ ਬਾਨਾਇਤ ਬੰਕੇ ਬਕਾਰੇ। ਭਏ ਬਾਹੋ ਆਘਾਤ ਨੱਚੇ ਮਰਾਲੰ, ਕਿਰਪਾ ਸਿੰਧ ਕਾਲੀ ਗਰਜੀ ਕਰਾਲੰ। ਨਦੀਆਂ ਲਖਿਓ ਕਾਲ ਰਾਤਰੰ ਸਮਾਨੰ, ਕਰੇ ਸੂਰਮਾ ਸੀਤ ਪਿੰਗੰ ਪ੍ਰਮਾਨੰ। ਇਤੇ ਵੀਰ ਗੱਜੇ ਭਏ ਨਾਦ ਭਾਰੇ, ਭੱਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਨਰਾਜ ਛੰਦ। ਨਿਲੱਜ ਖਾਨ ਭੱਜਿਓ, ਕਿਨੀ ਨਾ ਸ਼ਸਤਰ ਸੱਜਿਓ। ਸੋ ਤਿਆਗ ਖੇਤ ਕੋ ਚੱਲੇ, ਸੋ ਵੀਰ ਵੀਰ ਹਾ ਭਲੇ। ਚੱਲੇ ਤੁਰੇ ਤੁਰਾਏ ਕੈ, ਸਕੇ ਨਾ ਸ਼ਸਤਰ ਉਠਾਏ ਕੈ। ਨਾ ਲੈ ਹਥਿਆਰ ਗੱਜ ਹੀ, ਨਿਹਾਰ ਨਾਰ ਲੱਜ ਹੀ। ਦੋਹਰਾ।
ਬਰਮਾ ਗਾਉ ਉਜਾਰ ਕੈ।
ਬਰਵਾ ਪਿੰਡ ਦਾ ਨਾਮ ਹੈ, ਬਰਵਾ ਗਾਉ ਉਜਾਰ ਕੈ ਕਰੇ ਮੁਕਾਮ ਭਲਾਨ।
ਬਰਵਾ ਗਾਉ ਉਜਾਰ ਕੈ ਕਰੇ ਮੁਕਾਮ ਭਲਾਨ। ਪ੍ਰਭ ਬਲ ਹਮੈ ਨਾ ਛੋਏ ਸਕੈ ਭਾਜਤ ਭਏ ਨਿਦਾਨ। ਤਬ ਬਲ ਈਹਾ ਨਾ ਪਰ ਸਕੈ ਬਰਵਾ ਹਨਾ ਰਸਾਏ। ਸਾਲਨ ਰਸ ਜਿਮ ਬਾਨੀਓ ਰੋਰਨ ਖਾਤ ਬਨਾਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨਜ਼ਾਦੇ ਕੋ ਆਗਮਨ ਤ੍ਰਸਤ ਉਠ ਜੈਬੋ ਵਰਣਨ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨਜ਼ਾਦੇ ਕੋ ਆਗਮਨ ਤਰਾਸ ਉੱਠ ਜੈਬੋ, ਡਰਦਾ ਉੱਠ ਕੇ ਚਲਿਆ ਗਿਆ।
ਤਰਾਸ
ਵਰਣਨੰ
ਵਰਣਨੰ
ਵਰਣਨੰ ਨਾਮ ਦਸਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ।
ਇਹ ਵਰਣਨੰ ਅੱਗੇ ਲਾਉਣਾ ਜੀ?
ਹੂੰ
ਵਰਣਨੰ ਅੱਗੇ ਲਾਉਣਾ।
ਜਿਹਦੇ ਇਹਦੇ ਵਰਣਨ, ਹਾਂਜੀ, ਵਰਣਨ ਪਿੱਛੇ ਲਾਤਾ।
ਉੱਠ ਜੈਬੋ ਤੇ ਵਿਸਰਾਮ। ਹਾਂਜੀ। ਨਾਮ ਦਸਮੋ ਧਿਆਏ ਸਮਾਪਤ।
ਵਰਣਨ ਤੇ ਵਿਸਰਾਮ, ਜੇ ਵਿਸਰਾਮ ਪੁੱਛਦੇ ਹੋ ਤਾਂ ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਖਾਨਜ਼ਾਦੇ ਕੋ ਆਗਮਨ, ਇੱਥੇ ਉਸ ਉਸ ਤੋਂ ਬਾਅਦ ਤਰਾਸ ਉੱਠ ਜੈਬੋ ਵਰਣਨ ਇੱਥੇ ਲੱਗ ਗਿਆ। ਨਾਮ ਦਸਮੋ ਧਿਆਏ ਸਮਾਪਤ ਮਸਤੋ ਮਸਤ, ਦਸਵੇਂ ਨਾਮ ਦਾ ਜਿਹੜਾ ਧਿਆਇ ਹੈ ਦਸ ਨੰਬਰ ਦਾ, ਉਹ ਸਮਾਪਤ ਹੋਇਆ ਹੈ।
ਨਾਮ ਦਸਮੋ ਧਿਆਏ ਸਮਾਪਤ ਮਸਤ ਸੋ ਮਸਤ ਅਫਜੂ।